Aam Aadmi Party ਦੇ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਦੇ ਵੱਲੋਂ ਆਪਣੇ ਹਲਕੇ ਦੇ ਵਿੱਚ ਆਉਂਦੇ ਇਲਾਕੇ ਦੇ ਦੋ ਮੇਨ ਪ੍ਰੋਜੈਕਟਾਂ ਦੀ ਸ਼ੁਰੂਆਤ ਕੀਤੀ ਗਈ ਹੈ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਹਲਕਾ ਉੱਤਰੀ ਦੇ ਵਿੱਚ ਵਿਕਾਸ ਕਾਰਜਾਂ ਨੂੰ ਅੱਗੇ ਵਧਾਉਂਦੇ ਹੋਏ ਦੋ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਹੈ, ਜੋ ਕਿ ਵਾਰਡ ਨੰਬਰ ਇਕਾਨਵੇਂ, ਜੋ ਕਿ ਪੁਰਾਣਾ ਨੱਬੇ ਨੰਬਰ ਵਾਰਡ ਹੁੰਦਾ ਸੀ, ਉਸ ਦੇ ਨਿਊ ਦੀਪਨਗਰ ਵਿਖੇ ਇਲਾਕਾ ਨਿਵਾਸੀਆਂ ਦੀ ਮੰਗ ਨੂੰ ਉਹਨਾਂ ਦੇ ਵੱਲੋਂ ਪੂਰਾ ਕੀਤਾ ਗਿਆ ਹੈ, ਜਿਸ ਦੇ ਵਿੱਚ ਨਿਊ ਡਿਸਪੋਜ਼ਲ ਰੇਨ ਵਾਟਰ ਅਤੇ ਹਾਰਵੈਸਟਿੰਗ ਦੇ ਪ੍ਰੋਜੈਕਟ ਦਾ ਉਹਨਾਂ ਦੇ ਵੱਲੋਂ ਉਦਘਾਟਨ ਕੀਤਾ ਗਿਆ ਹੈ। ਨਿਊ ਦੀਪਨਗਰ ਗਲੀ ਨੰਬਰ ਪੰਜ ਨੇੜੇ ਪਾਰਕ ਵਿਖੇ ਚੌਧਰੀ ਮਦਨ ਲਾਲ ਬੱਗਾ ਦੇ ਵੱਲੋਂ ਆਪਣੇ ਕਰ ਕਮਲਾਂ ਦੇ ਨਾਲ ਇਸ ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ ਅਤੇ ਇਸ ਸਮੇਂ ਉਹਨਾਂ ਦੇ ਨਾਲ ਕੁਝ ਇਲਾਕਾ ਨਿਵਾਸੀ ਵੀ ਮੌਜੂਦ ਸਨ।
ਸਰ, ਕਿਸ ਚੀਜ਼ ਦਾ ਉਦਘਾਟਨ ਸੀ ਤੇ ਕਿੰਨੇ ਲਾਗਤ ਦਾ ਕੰਮ ਆ ਟੋਟਲ ਇਹ?
ਅੱਜ ਅਸੀਂ ਨਿਊ ਦੀਪ ਨਗਰ ਦੇ ਵਿੱਚ ਤਕਰੀਬਨ ਕਾਫੀ ਦੇਰ ਤੋਂ ਸਮੱਸਿਆ ਸੀਗੀ ਪਾਣੀ ਦੀ। ਜਦੋਂ ਬਰਸਾਤਾਂ ਦੇ ਦਿਨਾਂ 'ਚ ਪਾਣੀ ਇੱਥੇ ਇਕੱਠਾ ਹੋ ਜਾਂਦਾ ਸੀ, ਜਿੰਨੇ ਦਰਿਆ ਦੇ ਨਾਲ ਲੱਗਦੇ ਘਰ ਨੇ ਸਾਰੇ ਹੁਣ ਡਿਸਟਰਬ ਹੁੰਦੇ ਸੀ। ਉਹ ਤਕਰੀਬਨ ਬਹੁਤ ਮੁਸ਼ਕਲ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਇੱਥੇ ਦੋ ਦੋ ਫੁੱਟ, ਡੇਢ ਡੇਢ ਫੁੱਟ ਪਾਣੀ ਇਸ ਇਲਾਕੇ 'ਚ ਰਹਿੰਦਾ ਸੀਗਾ। ਜਦੋਂ ਪਿਛਲੀਆਂ ਬਰਸਾਤਾਂ ਹੋਈਆਂ, ਉਸ ਦੇ ਵਿੱਚ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ, ਕਿਉਂਕਿ ਡੇਢ ਸਾਲ ਪਹਿਲਾਂ ਇੱਕ ਲੋਕਾਂ ਨੇ ਬਦਲਾਅ ਕਰਕੇ ਮੈਨੂੰ ਇਸ ਇਲਾਕੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਸੀਗਾ ਔਰ ਲੋਕਾਂ ਦੀ ਡਿਮਾਂਡ ਵੀ ਸੀਗੀ। ਜਦੋਂ ਮੈਂ ਇੱਥੇ ਬਰਸਾਤਾਂ ਵਿੱਚ ਆਇਆ ਤੇ ਕਾਫੀ ਪਾਣੀ ਖੜਾ ਸੀਗਾ। ਇਸ ਰਾਤ ਨੂੰ ਇੱਥੋਂ ਪਾਣੀ ਕਢਾ ਕੇ ਤੇ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਤੁਸੀਂ ਤਕਰੀਬਨ ਪੰਦਰਾਂ ਵੀਹ ਦਿਨ ਮਹੀਨੇ ਦੇ ਵਿੱਚ ਵਿੱਚ ਅਸੀਂ ਇੱਥੇ ਇੱਕ ਡਿਸਪੋਜ਼ਲ ਲਗਾ ਕੇ ਇਸ ਇਲਾਕੇ ਦੇ ਵਿੱਚ ਸਟੋਮ ਸੀਵਰ ਪਾਵਾਂਗੇ। ਸਟੋਮ ਸੀਵਰ ਪਾਉਣ ਦੇ ਨਾਲ ਜਿੰਨਾ ਬਰਸਾਤੀ ਪਾਣੀ, ਜਦੋਂ ਬਰਸਾਤਾਂ ਪੰਦਰਾਂ ਵੀਹ ਵੀਹ ਦਿਨ ਬਰਸਾਤਾਂ ਹੁੰਦੀਆਂ ਨੇ, ਉਦੋਂ ਪਾਣੀ ਦੀ ਜਿਹੜਾ ਜਮਾਵੜਾ ਹੁੰਦਾ, ਉਹ ਇੱਥੋਂ ਚੱਕ ਕੇ ਅਸੀਂ ਬੁੱਢੇ ਦਰਿਆ 'ਚ ਸੁੱਟਾਂਗੇ। ਅੱਜ ਅਸੀਂ ਐਸਟੀਮੇਟ ਪਾਸ ਕਰਾ ਕੇ, ਵਰਕ ਆਰਡਰ ਦੇ ਕੇ ਠੇਕੇਦਾਰ ਤੋਂ ਕੰਮ ਸਟਾਰਟ ਕਰਾ ਦਿੱਤਾ। ਇਹ ਤਕਰੀਬਨ ਤੀਹ ਲੱਖ ਪੈਂਹਠ ਤੀਹ ਲੱਖ ਪੈਂਹਠ ਹਜ਼ਾਰ ਦਾ ਕੰਮ ਹੈ। ਇਹਦੇ ਨਾਲ ਇਹ ਚਾਰ ਪੰਜ ਜਿਹੜੀਆਂ ਗਲੀਆਂ ਨੇ, ਇੱਕ ਨੰਬਰ ਤੋਂ ਲੈ ਕੇ ਪੰਜ ਨੰਬਰ ਗਲੀ ਤੱਕ ਸਾਰੀਆਂ ਗਲੀਆਂ ਜਿਹੜੀਆਂ ਡਿਸਟਰਬ ਹੁੰਦੀਆਂ ਸੀ, ਇਹ ਅੱਜ ਤੋਂ ਬਾਅਦ ਖਤਮ ਹੋ ਜਾਣਗੀਆਂ, ਕਿਉਂਕਿ ਜੋ ਸਟੋਮ ਸੀਵਰ ਪੈ ਗਿਆ, ਸਟੋਮ ਸੀਵਰ ਤੋਂ ਬਾਅਦ ਪਾਣੀ ਜਿਹੜਾ ਬਰਸਾਤੀ ਹੈ, ਸਟੋਮ ਸੀਵਰ ਰਾਹੀਂ ਬੁੱਢੇ ਦਰਿਆ 'ਚ ਚੱਲ ਜਾਏਗਾ। ਡਿਸਪੋਜ਼ਲ ਲੱਗੇਗੀ, ਡਿਸਪੋਜ਼ਲ ਨਾਲ ਇੱਕ ਵੱਡਾ ਜਨਰੇਟਰ ਵੀ ਲਗਾ ਦਿਆਂਗੇ, ਕਿਉਂਕਿ ਕੱਲ੍ਹ ਨੂੰ ਕਈ ਵਾਰੀ ਹੁੰਦਾ ਕਿ ਆਪਾਂ ਡਿਸਪੋਜ਼ਲਾਂ ਬਣਾ ਦਿੰਦੇ ਹਾਂ, ਬਿਜਲੀ ਦਾ ਸਾਧਨ ਨਹੀਂ ਹੁੰਦਾ। ਬਿਜਲੀ ਨਾ ਹੋਣ ਕਰਕੇ ਕੁਝ ਬਰਸਾਤਾਂ ਦੇ ਨਾਲ ਬਿਜਲੀ ਚਲੀ ਜਾਂਦੀ ਕਈ ਵਾਰੀ। ਅਸੀਂ ਪੱਕਾ ਹੀ ਜਨਰੇਟਰ ਦਾ ਨਾਲ ਇੰਤਜ਼ਾਮ ਕਰ ਦਿੱਤਾ, ਪੱਕਾ ਜਨਰੇਟਰ ਨਾਲ ਲੱਗ ਜਾਏਗਾ, ਜਦੋਂ ਮਰਜ਼ੀ ਉਹਨੂੰ ਸਟਾਰਟ ਕਰਕੇ ਤੁਸੀਂ ਆਪਣੀ ਡਿਸਪੋਜ਼ਲ ਚਲਾ ਸਕਦੇ ਹੋ। ਇਹਦੇ ਨਾਲ ਇਹ ਬੈਨੀਫਿਟ ਹੋਏਗਾ ਕਿ ਇਲਾਕਾ ਬਿਲਕੁਲ ਡਰਾਈ ਰਹੇਗਾ ਔਰ ਆਉਣ ਵਾਲੀ ਬਰਸਾਤਾਂ ਦੇ ਵਿੱਚ ਕਿਤੇ ਵੀ ਕੋਈ ਦਿੱਕਤ ਨਹੀਂ ਆਏਗੀ।
ਸਰ, ਆਉਣ ਵਾਲੇ ਨਗਰ ਨਿਗਮ ਚੋਣਾਂ ਲਈ ਕੀ ਕਹੋਗੇ?
ਹਾਂ, ਨਗਰ ਨਿਗਮ ਚੋਣਾਂ ਅਸੀਂ ਲੜਨੀਆਂ ਨੇ, ਤੁਹਾਡੇ ਸਾਹਮਣੇ ਆ ਜਾਣੇ ਇਲੈਕਸ਼ਨ ਔਰ ਤਕਰੀਬਨ ਕਾਰਪੋਰੇਸ਼ਨ ਦੇ ਵਿੱਚ ਹਾਊਸ ਜਿਹੜਾ Aam Aadmi Party ਦਾ ਬਣੇਗਾ ਔਰ ਲੋਕਾਂ ਦਾ ਪਿਆਰ, ਲੋਕਾਂ ਦਾ ਸਤਿਕਾਰ, ਕਿਉਂਕਿ ਲੋਕ ਡਿਵੈਲਪਮੈਂਟ ਚਾਹੁੰਦੇ ਨੇ। ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਡਿਵੈਲਪਮੈਂਟ ਨਹੀਂ ਸੀ ਹੋਈ, ਇਲਾਕਾ ਡਿਵੈਲਪਮੈਂਟ ਤੋਂ ਵਾਂਝਾ ਸੀਗਾ। ਅੱਜ ਹਰ ਵਾਰਡ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਹੈ। ਮੇਰੇ ਸੋਲਾਂ ਵਾਰਡ ਨੇ, ਸੋਲਾਂ ਵਾਰਡਾਂ ਦੇ ਵਿੱਚ ਡਿਵੈਲਪਮੈਂਟ, ਕਿਤੇ ਟਿਊਬਵੈੱਲ ਲੱਗ ਰਹੇ ਨੇ, ਕਿਤੇ ਸੜਕਾਂ ਬਣ ਰਹੀਆਂ ਨੇ, ਕਿਤੇ ਪਾਣੀ ਦੀ ਲਾਈਨਾਂ ਪੈ ਰਹੀਆਂ ਨੇ, ਕਿਤੇ ਸੀਵਰ ਦੀ ਲਾਈਨਾਂ ਪੈ ਰਹੀਆਂ ਨੇ, ਕਿਉਂਕਿ ਕਾਫੀ ਦੇਰ ਤੋਂ ਪਿਛੜਾ ਏਰੀਆ ਸੀਗਾ, ਸਲਮ ਏਰੀਆ ਸੀ। ਤਕਰੀਬਨ ਦਰਿਆ ਦੇ ਨਾਲ ਲੱਗਦੀ ਜਿਹੜੀ ਬੈਲਟ ਹੈ, ਉਹਦੇ ਵਿੱਚ ਬਹੁਤ ਵੱਡੀ ਡਿਵੈਲਪਮੈਂਟ ਹੋਣ ਵਾਲੀ ਸੀ, ਜਿਹੜੀ ਤਕਰੀਬਨ ਅੱਜ ਤਕਰੀਬਨ ਸਾਰੇ ਵਾਰਡਾਂ ਦੇ ਵਿੱਚ। ਅੱਜ ਮੇਰਾ ਹੁਣ ਤੀਸਰਾ ਮਹੂਰਤ ਹੈ, ਮੈਂ ਤਿੰਨ ਮਹੂਰਤ, ਦੋ ਮਹੂਰਤ ਪਹਿਲੇ ਕੀਤੇ ਆ, ਆਹ ਮਹੂਰਤ ਤੀਸਰਾ ਕਰ ਰਿਹਾ, ਇਸ ਤੋਂ ਬਾਅਦ ਇੱਕ ਜਗ੍ਹਾ ਹੋਰ ਜਾਣਾ। ਇਸੇ ਤਰ੍ਹਾਂ ਹੀ ਸਾਰੀ ਡਿਵੈਲਪਮੈਂਟ ਜਿਹੜੀ ਹੈ ਸੋਲਾਂ ਵਾਰਡਾਂ 'ਚ ਚੱਲ ਰਹੀ ਹੈ।
ਡਿਵੈਲਪਮੈਂਟ ਜਿਹੜੀ ਹੈ ਲੋਕਾਂ ਦੇ ਹਿਸਾਬ ਨਾਲ ਚੱਲ ਰਹੀ ਹੈ, ਕਿਉਂਕਿ ਕਈ ਵਾਰੀ ਅਸੀਂ ਡਿਕਟੇਟਰਸ਼ਿਪ ਕਰਕੇ ਕਰ ਦਿੰਦੇ ਹਾਂ, ਉਹਦੇ ਨਾਲ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ। ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਲੋਕਾਂ ਦੇ ਜੋ ਲੋਕ ਚਾਹੁੰਦੇ ਨੇ ਉਹ ਡਿਵੈਲਪਮੈਂਟ ਕਰਦੇ ਹਾਂ। ਹੁਣ ਦੇਖੋ, ਸਾਰੇ ਵਾਰਡਾਂ ਦੇ ਵਿੱਚ ਲਾਈਟਾਂ ਲੱਗ ਰਹੀਆਂ ਨੇ। ਜਿੱਥੇ ਲੋੜ ਹੈ ਲਾਈਟ ਦੀ, ਅਸੀਂ ਬਿਲਕੁਲ ਲਾ ਰਹੇ ਹਾਂ। ਜਿੱਥੇ ਸੀਵਰ ਦੀ ਲੋੜ ਹੈ, ਸੀਵਰ ਪਾ ਰਹੇ ਹਾਂ। ਜਿੱਥੇ ਪਾਣੀ ਦੀ ਲੋੜ ਹੈ, ਪਾਣੀ ਪਾ ਰਹੇ ਹਾਂ। ਇਸ ਕਰਕੇ ਡਿਵੈਲਪਮੈਂਟ ਜਿਹੜੀ ਹੈ ਲੋਕਾਂ ਦੀ ਖੁਆਇਸ਼ ਮੁਤਾਬਕ ਅੱਜ ਸਾਰੇ ਇਲਾਕੇ ਡਿਵੈਲਪਮੈਂਟ ਚੱਲ ਰਹੀ ਹੈ। ਮੈਂ ਸਾਰਿਆਂ ਨੂੰ, ਨਿਊ ਦੀਪਨਗਰ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਉਸ ਦੇ ਨਾਲ ਨਾਲ ਹੀ ਸੜਕਾਂ ਦਾ ਵੀ ਕੰਮ ਪਾਸ ਕਰਕੇ ਭੇਜਤਾ, ਉਹ ਵੀ ਤਕਰੀਬਨ ਪੰਜ ਦਸ ਦਿਨ ਦੇ ਵਿੱਚ ਸੜਕਾਂ ਦੇ ਵੀ ਟੈਂਡਰ ਲੱਗ ਜਾਣੇ ਨੇ। ਉਹ ਸੜਕਾਂ ਵੀ ਸੀਵਰ ਪੈਣ ਤੋਂ ਬਾਅਦ ਸਾਰੀਆਂ ਨਵੀਆਂ ਬਣਾ ਦੇਣਗੇ।
S M Z news ਦੇ ਲਈ ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ।